ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ, ਤੁਸੀਂ ਦੇਖ ਰਹੇ ਹੋ P S K T V ਤੇ ਇਸ ਵਕਤ ਹਲਕਾ ਧਰਮਕੋਟ ਦੇ ਪਿੰਡ ਪਿੰਡ ਬਲਖੰਡੀ ਵਿਖੇ ਪਹੁੰਚੇ ਹਾਂ। ਇੱਥੇ ਇੱਕ ਪਰਿਵਾਰ ਔਰ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ, ਪਰਿਵਾਰ ਔਰ ਪਿੰਡ ਵੀ ਇਕੱਠਾ ਹੋਇਆ ਹੈ। ਗੱਲਬਾਤ ਕਰਦੇ ਹਾਂ ਕੀ ਮਸਲਾ ਹੈ ਸਾਰਾ। ਸੋ ਸਭ ਤੋਂ ਪਹਿਲਾਂ ਇੱਧਰ ਬਾਬਾ ਜੀ ਨੇ, ਇਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਲਖੰਡੀ, ਜ਼ਿਲ੍ਹਾ ਮੋਗਾ, ਦਾਸ ਭਾਈ ਲਖਵੀਰ ਸਿੰਘ ਜੀ, ਭਾਈ ਕਲਿਆਣਾ ਜੀ, ਸੰਸਥਾ ਪੰਜਾਬ ਮੋਗਾ। ਸੋ ਇਹ ਜਿਹੜਾ ਪਰਿਵਾਰ ਹੈ, ਇਹ ਈਸਾਈ ਧਰਮ ਦੇ ਨਾਲ ਇਹ ਜੁੜਿਆ ਹੋਇਆ ਪਰਿਵਾਰ ਸੀ। ਚਲੋ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮ ਜਿਹੜੇ ਨੇ ਸਤਿਕਾਰਯੋਗ ਨੇ। ਇਸ ਕਰਕੇ ਅੱਜ ਤੋਂ ਇਹਨਾਂ ਨੂੰ ਇਹਨਾਂ ਦਾ ਬਜ਼ੁਰਗ ਜਿਹੜਾ ਉਹ ਚੜ੍ਹਾਈ ਕਰ ਗਿਆ, ਇਸ ਕਰਕੇ ਇਹਨਾਂ ਨੂੰ ਗੁਰੂ ਸਾਹਿਬਾਨਾਂ ਦੀ ਅਰਦਾਸ ਵਾਸਤੇ, ਸਮਾਗਮ ਵਾਸਤੇ ਲੋੜ ਪਈ ਅਤੇ ਸਾਨੂੰ ਪਤਾ ਲੱਗਣ ਤੇ ਅਸੀਂ ਇਹ ਜਿਹੜਾ ਇਹਨਾਂ ਨੂੰ ਮਨ੍ਹਾ ਕਰ ਦਿੱਤਾ ਗੁਰੂ ਸਾਹਿਬਾਨ ਦੇ ਸਰੂਪ ਵਾਸਤੇ ਅਤੇ ਨਗਰ ਨਿਵਾਸੀਆਂ ਨੇ ਨਾਲ ਇਹਨਾਂ ਨੂੰ ਪ੍ਰੇਰਣਾ ਕੀਤਾ ਅਤੇ ਇਹਨਾਂ ਨੇ ਮਨ ਵਿੱਚ ਵਿਚਾਰ ਬਣਾਈ, ਕਿਉਂ ਨਾ ਹੋਵੇ ਕਿ ਅਸੀਂ ਗੁਰੂ ਦੇ ਨਾਲ ਪੱਕੇ ਜੁੜ ਜਾਈਏ। ਇਸ ਕਰਕੇ ਸਾਡੇ ਨਾਲ ਜਥੇਬੰਦੀਆਂ ਦੇ ਨਾਲ ਸੰਬੰਧ ਇਹਨਾਂ ਨੇ ਕੀਤਾ, ਤਾਲਮੇਲ ਕੀਤਾ। ਅੱਜ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋਈਆਂ ਅਤੇ ਪਰਿਵਾਰ ਨੂੰ ਇਸ ਪੰਥ ਦੇ ਵਿੱਚ ਸ਼ਾਮਲ ਕੀਤਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਥ ਦੇ ਵਿੱਚ ਜਿਹੜਾ ਵਾਧਾ ਹੋਇਆ ਅਤੇ ਸਾਡੇ ਜਥੇਦਾਰ ਹਰਨੇਕ ਸਿੰਘ ਜੀ ਬਲਖੰਡੀ ਸਾਹਿਬ ਉਹ ਕਿਸੇ ਕਾਰਨ ਨਹੀਂ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਹੈ ਅਤੇ ਹੋਰ ਵੀ ਸਾਡੇ ਨਾਲ ਜਿਹੜੇ ਜਥੇਬੰਦੀਆਂ ਪਹੁੰਚੀਆਂ ਨੇ, ਸਾਰਿਆਂ ਦਾ ਧੰਨਵਾਦ। ਅਤੇ ਅਸੀਂ ਆਸ ਉਮੀਦ ਕਰਦੇ ਹਾਂ ਕਿ ਜਿਹੜਾ ਪਰਿਵਾਰ ਹੈ ਪੂਰਨ ਤੌਰ ਤੇ ਜਿਹੜਾ ਇਹਨਾਂ ਤੋਂ ਗੱਲਬਾਤ ਇਹਨਾਂ ਦੇ ਨਾਲ ਹੋਈ ਹੈ ਸਿੱਖ ਧਰਮ ਦੇ ਵਿੱਚ ਸ਼ਾਮਲ ਹੋਣ ਵਾਸਤੇ,
ਪੂਰਾ ਖੁਸ਼ੀ ਦੇ ਨਾਲ ਵਾਪਸ ਆਇਆ ਜੀ ਪਰਿਵਾਰ?
ਹਾਂਜੀ, ਇਹ ਪਰਿਵਾਰ ਆਪੇ ਆਪ ਤੁਹਾਨੂੰ ਦੱਸੇਗਾ ਜੀ, ਆਪਦੀ ਰਜਾਮੰਦੀ ਦੇ ਨਾਲ ਅਤੇ ਆਪਦੀ ਹੋਸ਼ ਹਵਾ ਦੇ ਵਿੱਚ ਜਿਹੜਾ ਹੈ ਇਹ ਗੁਰੂ ਸਾਹਿਬਾਨਾਂ ਦੇ ਨਾਲ, ਪੰਥ ਦੇ ਨਾਲ ਸ਼ਾਮਲ ਹੋਇਆ ਹੈ। ਅੱਗੇ ਤੋਂ ਕੋਈ ਵੀ ਜਿਹੜਾ ਸਮਾਗਮ ਧਾਰਮਿਕ ਜਾਂ ਕੋਈ ਵੀ ਸਮਾਗਮ ਇਹਨਾਂ ਨੇ ਕਰਾਉਣਾ ਹੈ, ਇਹਨਾਂ ਨੂੰ ਕੋਈ ਵੀ ਨੋਕ ਟੋਕ ਨਹੀਂ। ਇਹ ਭੁੱਲਾ ਭਟਕਿਆ ਜਿਹੜਾ ਹੈ, ਸਮਝ ਲਓ ਕਿ ਆਪਦੇ ਪਰਿਵਾਰ ਦੇ ਵਿੱਚ ਕਿਸੇ ਟਾਈਮ ਭੁੱਲੇ ਭਟਕੇ ਹੋਏ ਸਨ ਤੇ ਆਪਦੇ ਪਰਿਵਾਰ ਦੇ ਵਿੱਚ ਪੰਥ ਦੇ ਵਿੱਚ ਸ਼ਾਮਲ ਹੋਏ ਨੇ।
ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਸੋ ਇੱਧਰ ਭਾਈ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਂ ਆਪਣਾ, ਕਿਹੜੀ ਜਥੇਬੰਦੀ?
ਆਪਣੇ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਆਲ ਇੰਡੀਆ ਸਿੱਖ ਜਥੇਬੰਦੀ, ਜਿਹਦੀ ਸੇਵਾ ਨਿਭਾ ਰਹੇ ਨੇ ਦਾਸ ਭਾਈ ਰਾਜ ਸਿੰਘ ਖਾਲਸਾ ਮੱਲੀ ਮੋਗਾ। ਸੋ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਪੰਜਾਬ ਪ੍ਰਧਾਨ ਪਿੰਡ ਬੱਗੇ, ਜੋ ਉਹਨਾਂ ਨੇ ਸਾਰਾ ਕੁਛ ਆਪ ਜੀ ਨੂੰ ਦੱਸ ਹੀ ਦਿੱਤਾ ਹੈ। ਵਿਸਤਾਰ ਦੇ ਵਿੱਚ ਚੱਲਦਿਆਂ ਹੋਇਆਂ ਜੋ ਇਹ ਪਰਿਵਾਰ ਈਸਾਈ ਮਤ ਦੇ ਵਿੱਚ ਸੀ, ਅੱਜ ਗੁਰੂ ਸਾਹਿਬ ਦੀ ਕਿਰਪਾ ਹੋਈ, ਇਹ ਪਰਿਵਾਰ ਵਾਪਸੀ ਆਇਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਅਸੀਂ ਵਿਸ਼ਵਾਸ ਰੱਖਦੇ ਹਾਂ ਵੀ ਇਸ ਪਰਿਵਾਰ ਤੇ ਵੀ ਇਹ ਵਾਕਿਆ ਹੀ ਗੁਰੂ ਨਾਲ ਜੁੜਿਆ ਰਹੇਗਾ। ਤੇ ਅਸੀਂ ਇਹਨਾਂ ਨੂੰ ਵੀ ਦੁਬਾਰਾ ਫਿਰ ਕਹਿੰਦੇ ਹਾਂ, ਭਾਈ ਸਾਹਿਬ ਨੇ ਵੀ ਕਿਹਾ ਵੀ ਸਾਰੀਆਂ ਕਹਿ ਰਹੇ ਹਾਂ ਵੀ ਭਾਈ ਦੁਬਾਰਾ ਇਹੋ ਜਿਹਾ ਕੰਮ ਨਹੀਂ ਕਰਨਾ, ਗੁਰੂ ਦੇ ਨਾਲ ਹੀ ਜੁੜ ਕੇ ਰਹਿਣਾ ਤੇ ਤੁਹਾਨੂੰ ਕੋਈ ਗੁਰੂ ਘਰ ਦੇ ਵਿੱਚੋਂ ਰੋਕ ਟੋਕ ਨਹੀਂ ਹੋਵੇਗੀ। ਜਦ ਵੀ ਤੁਹਾਡੇ ਮਨ ਦੀ ਭਾਵਨਾ ਜਾਗਦੀ ਹੈ, ਤੁਸੀਂ ਗੁਰੂ ਸਾਹਿਬ ਦੇ ਪਾਵਨ ਸਰੂਪ ਲਿਜਾ ਸਕਦੇ ਹੋ।
ਸਿੱਖ ਧਰਮ ਦੇ ਕੋਈ ਅਸੂਲ ਜੋ ਕਾਇਦੇ ਕਾਨੂੰਨ ਉਹ ਇਹਨਾਂ ਨੂੰ ਸਾਰੇ ਸਮਝਾ ਦਿੱਤੇ ਗਏ ਜੀ।
ਹਾਂ ਜੀ, ਉਹ ਸਾਰੇ ਸਮਝਾ ਦਿੱਤੇ ਗਏ ਆ ਵੀ ਇਹ ਨਾ ਹੋਵੇ ਅੱਜ ਤੁਸੀਂ ਸਰੋਪਾਊ ਲੈ ਲਿਆ ਵਾ, ਅੱਜ ਤੁਸੀਂ ਅਰਦਾਸ ਬੇਨਤੀ ਕਰਵਾ ਲਈ, ਸਿੰਘਾਂ ਨੂੰ ਸਪਸ਼ਟੀਕਰਨ ਦਿੱਤਾ ਵੀ ਕੱਲ੍ਹ ਨੂੰ ਫਿਰ ਤੁਸੀਂ ਦੂਸਰੇ ਮੱਤ ਵਿੱਚ ਜਾਂਦੇ ਹੋ, ਇਹ ਨਹੀਂ ਹੋਵੇਗਾ। ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਵੀ ਜੇ ਅਸੀਂ ਦੂਸਰੇ ਪਾਸੇ ਜਾਵਾਂਗੇ ਤਾਂ ਖਾਲਸਾ ਸਾਡੇ ਤੇ ਬਣਦੀ ਕਾਰਵਾਈ ਕਰ ਸਕਦਾ ਹੈ।
ਤੇ ਕੁਝ ਹੋਰ ਪਰਿਵਾਰ ਇੱਦਾਂ ਸਿੱਖ ਧਰਮ ਨੂੰ ਛੱਡ ਕੇ ਕੁਝ ਲਾਲਚ ਵਿੱਚ ਹੋ ਕੇ ਆਪਣੀਆਂ ਮਜਬੂਰੀਆਂ ਨੂੰ ਛੱਡ ਕੇ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਦੂਸਰੇ ਧਰਮਾਂ ਵਿੱਚ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਗੁਰੂ ਦੇ ਲੜ ਲੱਗੋ। ਗੁਰੂ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਇੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ, ਜਿੱਥੇ ਮਰਜ਼ੀ ਭੱਜ ਲੈਣ, ਆਖਰ ਇੱਥੇ ਹੀ ਆ ਕੇ ਸਾਨੂੰ ਜਿਹੜਾ ਸ਼ਾਂਤੀ ਮਿਲਣੀ ਆ।
ਕੀ ਤੁਹਾਨੂੰ ਲੱਗਦਾ ਨਹੀਂ ਜੀ ਕਿ ਇਹ ਪਰਿਵਾਰ ਕਿਸੇ ਮਜਬੂਰੀ ਵਾਸਤੇ ਹੋ ਕੇ ਜਾਂ ਇਹਨਾਂ ਦੇ ਨਾਲ ਕੁਝ ਵਿਤਕਰੇ ਕੀਤੇ ਜਾਂਦੇ, ਉਹ ਵੀ ਕਾਰਨ ਕੁਝ ਹੈਗੇ, ਕੁਝ ਸਿੱਖ ਕੌਮ ਦੇ ਵਿੱਚ ਵੀ ਕੁਝ ਅੱਜ ਨਕਾਮੀਆਂ?
ਦੇਖੋ ਜੀ, ਵਿਤਕਰਿਆਂ ਦਾ ਕਾਰਨ ਇਹ ਆ ਵੀ ਨਾ ਤਾਂ ਗੁਰੂ ਸਾਹਿਬ ਦੀ ਦੇਗ ਲੈਂਦੇ ਆ, ਗੁਰੂ ਨੂੰ ਮਾੜਾ ਕਹਿ ਰਹੇ ਨੇ, ਇਸ ਕਰਕੇ ਇਹਨਾਂ ਨਾਲ ਵਿਤਕਰਾ
ਨਹੀਂ ਨਹੀਂ, ਉਸ ਧਰਮ ਵੱਲ ਜਿਹੜੇ ਜਾ ਰਹੇ ਆ, ਸਿੱਖ ਧਰਮ ਦੇ ਵਿੱਚ ਪਰਿਵਾਰ ਵਿੱਚ ਹੈਗੇ ਆ, ਲੇਕਿਨ ਇੱਧਰ ਨੋਕ ਟਕਾਈ ਹੁੰਦੀ ਹੈ ਤੇ ਉੱਧਰ ਚਲੇ ਜਾਂਦੇ ਆ।
ਨੌਬਤ ਇਹਦੇ ਵਿੱਚ ਕੋਈ ਨਹੀਂ ਜੀ, ਮੈਨੂੰ ਤਾਂ ਅੱਜ ਤੱਕ ਕੋਈ ਵੈਸੇ ਲੱਗੀ ਨਹੀਂ ਵੀ ਇਹਦੇ ਵਿੱਚ, ਕਿਉਂਕਿ ਖਾਲਸਾ ਹਮੇਸ਼ਾ ਗਰੀਬਾਂ ਦੇ ਹੱਕ ਲਈ ਔਰ ਹਰੇਕ ਲਾਜਪਤ ਵਾਸਤੇ ਖਾਲਸਾ ਖੜਾ ਵਾ।
ਠੀਕ ਹੈ ਜੀ।
ਵੀ ਜੇ ਹੁਣ ਇਹ ਕਹਿੰਦੇ ਆ ਵੀ ਕੋਈ ਮਜਬੂਰੀ ਮਜਬੂਰੀ ਮਜਬਾਰੀ ਕੋਈ ਨਹੀਂ, ਇੱਕ ਉੱਧਰ ਨੂੰ ਤੁਰੇ ਫਿਰਦੇ, ਜਿਵੇਂ ਉਹ ਕਹਿੰਦੇ ਜੀ ਅਸੀਂ ਤਾਂ ਤੁਹਾਡਾ ਘਰ ਪਵਾ ਦਾਂਗੇ, ਫਲਾਨਾ ਕਰਾ ਦੇਂਗੇ, ਇਹੋ ਜਿਹੇ ਲਾਲਚ ਦਿੰਦੇ ਆ।
ਹਾਂ, ਇਹੋ ਜਿਹੇ ਲਾਲਚ।
ਪਰ ਖਾਲਸਾ ਕਦੇ ਲਾਲਚ ਨਹੀਂ ਦਿੰਦਾ। ਖਾਲਸੇ ਨੇ ਤਾਂ ਹਮੇਸ਼ਾ ਲਾਜਪਤ ਨਾਲ ਰੱਖੀ, ਨਾਲ ਖੜਾ ਵਾ।
ਠੀਕ ਹੈ ਜੀ, ਧੰਨਵਾਦ। ਸਨ ਕੀ ਨਾਮ ਜੀ ਬਾਬਾ?
ਭਾਈ ਰਾਜਾ ਸਿੰਘ ਮੱਲੀ।
ਭਾਈ ਰਾਜਾ ਸਿੰਘ ਜੀ ਮੱਲੀ, ਸੋ ਮੋਗੇ ਤੋਂ ਨੇ। ਸੋ ਅੱਗੇ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਵਾਕਿਆ ਆਪਣੀ ਖੁਸ਼ੀ ਨੂੰ ਮੁੱਖ ਰੱਖਦੇ ਆ ਆਪਣੇ ਦਿਲੋਂ ਇਸ ਧਰਮ ਦੇ ਵਿੱਚ ਆਏ ਆ, ਕਿਉਂਕਿ ਭਾਈ ਗੁਰਦਾਸ ਜੀ ਦਾ ਕਹਿਣਾ ਕਿ ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਆਗੇ ਹੋਈ ਲੇਤ ਹੈ, ਕਿ ਇੱਕ ਪਲ ਆਪਾਂ ਚੱਲਦੇ ਹਾਂ ਗੁਰੂ ਵੱਲ ਨੂੰ ਤੇ ਗੁਰੂ ਸਾਹਿਬ ਜੀ ਕਰੋੜਾਂ ਮੀਲ ਤੋਂ ਸਾਨੂੰ ਲੈਣ ਆਉਣਗੇ। ਇੱਕ ਗੱਲ ਮੈਂ ਇੱਥੇ ਹੋਰ ਛੋਟੀ ਵੀ ਕਰ ਦੇਵਾਂ, ਜੇਕਰ ਕੋਈ ਪਿੰਡ ਦੇ ਵਿੱਚ ਵਿਭਚਾਰ ਕਰਦਾ, ਕੋਈ ਨਸ਼ੇ ਕਰਦਾ, ਚੋਰੀਆਂ ਕਰਦਾ, ਜਦੋਂ ਉਹ ਕਈ ਵਾਰ ਬੰਦਾ ਬਣ ਜਾਂਦਾ, ਗੁਰੂ ਵਾਲਾ ਬਣ ਜਾਂਦਾ, ਅੰਮ੍ਰਿਤ ਛਕ ਲਵੇ, ਮਾੜੇ ਕੰਮ ਛੱਡ ਦੇਵੇ, ਤਾਂ ਗੁਰੂ ਘਰ ਜਾਣ ਲੱਗ ਜਾਵੇ, ਤਾਂ ਉਹਨੂੰ ਲੋਕ ਗੱਲਾਂ ਕਰਦੇ ਆ ਕਿ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਸੋ ਉਹਨਾਂ ਨੂੰ ਇੱਕ ਮੈਂ ਸਵਾਲ ਕਰਦਾ ਹਾਂ, ਜਵਾਬ ਦੇਣਾ ਚਾਹੁੰਦਾ ਕਿ ਉਹ ਤਾਂ ਨੌ ਸੌ ਚੂਹਾ ਖਾਣ ਤੋਂ ਬਾਅਦ ਉਹਨੇ ਸ਼ਰਮ ਕੀਤੀ, ਹੱਜ ਕਰਨ ਵਾਸਤੇ ਚਲੀ ਗਈ, ਤਾਂ ਲੇਕਿਨ ਤੂੰ ਤਾਂ ਫਿਰ ਉੱਥੇ ਦਾ ਉੱਥੇ ਹੀ ਖੜਾ ਹੈ। ਇਸੇ ਕਰਕੇ ਜਿਹੜੇ ਪਰਿਵਾਰ ਆ ਗਏ ਉਹਨਾਂ 'ਤੇ ਕਮੈਂਟ ਕਿੰਤੂ ਨਾ ਕਰਿਓ, ਇਸ ਪਰਿਵਾਰ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕਮੈਂਟਬਾਜ਼ੀ ਨਾ ਕੀਤੀ ਜਾਵੇ ਕਿ ਪਹਿਲਾਂ ਕਿੱਦਾਂ ਸੀ, ਇਹ ਚਾਰ ਦਿਨ ਰਹਿਣਗੇ, ਪੰਜ ਦਿਨ ਰਹਿਣਗੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਸੋ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ,
ਕੀ ਕਹਿਣਾ ਚਾਹੁੰਦੇ ਹੋ ਵੀਰ ਜੀ ਕਿ ਅੱਜ ਤੁਸੀਂ ਸਿੱਖ ਧਰਮ ਦੇ ਵਿੱਚ ਦਾਖਲ ਹੋਏ ਹੋ, ਕਿ ਅੱਜ ਕੀ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕਹਿਣਾ ਕੀ ਚਾਹੁੰਦੇ ਵਾਹਿਗੁਰੂ ਜੀ, ਬਹੁਤ ਖੁਸ਼ੀ ਵਾਲੀ ਗੱਲ ਆ ਵੀ ਅਸੀਂ ਮਾਲਕ ਦੇ ਲੜ ਲੱਗ।
ਦਿਲੋਂ ਦਿਲੋਂ ਇਸ ਧਰਮ ਦੇ ਵਿੱਚ ਆਏ ਹੋ, ਕੋਈ ਦਬਾਅ ਤਾਂ ਨਹੀਂ ਪਾਇਆ ਗਿਆ, ਕਿਸੇ ਡਰ ਦੇ ਵਿੱਚ ਤਾਂ ਨਹੀਂ ਆਏ ਗਏ?
ਹਾਂਜੀ, ਦਿਲ ਨਹੀਂ ਜੀ, ਨਹੀਂ ਨਹੀਂ ਬਾਬਾ,
ਜੇਕਰ ਤੁਹਾਨੂੰ ਉਹ ਪੁਰਾਣੇ ਤੁਹਾਡੇ ਈਸਾਈ ਪਾਦਰੀ, ਪਾਸਟਰ, ਪ੍ਰਚਾਰਕ ਆ ਕੇ ਕੁਝ ਸਵਾਲ ਜਵਾਬ ਕਰਨ ਤੇ ਉਹਨਾਂ ਨੂੰ ਕੀ ਜਵਾਬ ਦਿਓਗੇ?
ਜਵਾਬ ਕੀ ਦੇਣਾ ਵਾਹਿਗੁਰੂ ਉਹਨਾਂ ਨੂੰ?
ਕਿ ਸਾਡਾ ਮਨ ਸੀ।
ਹਾਂ, ਸਾਡਾ ਮਨ ਸੀ।
ਹੂੰ ਠੀਕ ਹੈ ਜੀ, ਸਾਰਾ ਪਰਿਵਾਰ ਖੁਸ਼ ਆ?
ਠੀਕ ਹੈ ਜੀ, ਅਸੀਂ ਆ ਗਏ। ਖੁਸ਼ ਹਾਂ ਬਾਬਾ।
ਜੇ ਜਿਹੜੇ ਇਹਨਾਂ ਨੇ ਲਿਖਤੀ ਰੂਪ ਤੁਹਾਨੂੰ ਲਿਆ ਹੋਇਆ ਕਿ ਅੱਜ ਤੋਂ ਬਾਅਦ ਤੁਹਾਡਾ ਦੇਹਧਾਰੀ ਬਾਬਾ, ਗੁਰੂ, ਪੀਰ ਕਿਸੇ ਨੂੰ ਵੀ ਨਹੀਂ ਮੰਨਣਾ, ਕੀ ਤੁਸੀਂ ਵਾਕਿਆ ਕਬੂਲ ਕਰਦੇ ਹੋ?
ਕਬੂਲ ਹੈ ਜੀ।
ਕਬੂਲ ਹੈ ਤੁਹਾਨੂੰ?
ਹਾਂਜੀ।
ਅੱਜ ਤੋਂ ਬਾਅਦ ਸਭ ਸਿੱਖਾਂ ਨੂੰ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਇਆ ਕਰੋਗੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋਗੇ।
ਗ੍ਰੰਥ। ਹਾਂਜੀ, ਠੀਕ।
ਸੋ ਪੂਰਾ ਪਰਿਵਾਰ ਦਿਲੋਂ ਇਸ ਧਰਮ ਦੇ ਵਿੱਚ ਦਾਖਲ ਹੋਇਆ ਹੈ। ਸੋ ਉਹਨਾਂ ਨੂੰ ਵੀ ਬੇਨਤੀ ਆ ਜਿਹੜੇ ਭਟਕ ਚੁੱਕੇ ਆ ਆਪਣੇ ਧਰਮ ਨੂੰ ਛੱਡ ਕੇ।
ਮੈਂ ਪਹਿਲਾਂ ਪੁੱਛਣਾ ਚਾਹੁੰਦਾ ਵੀ ਇਹ ਤੁਸੀਂ ਰੰਗਰੇਟੇ ਹੋ ਨਾ?
ਹਾਂਜੀ, ਮੈਂ ਵੀ ਸਿੱਖ।
ਮਜ਼੍ਹਬੀ ਸਿੱਖ ਆ।
ਹਾਂ ਬਾਬਾ ਜੀ, ਹਾਂਜੀ।
ਇਹ ਆਪਾਂ ਰੰਗਰੇਟਾ ਕਹਿੰਦੇ, ਅਸਲ ਦੇ ਵਿੱਚ ਸ਼ਬਦ ਹੈਗਾ ਰੰਗ ਰੇਤਾ।
ਹੂੰ
ਗੁਰੂ ਦੇ ਰੰਗ ਵਿੱਚ ਰਤਿਆ ਹੋਇਆ ਉਹਨੂੰ ਕਹਿੰਦੇ ਆ ਰੰਗਰੇਤਾ।
ਹਾਂ,
ਇਹਨਾਂ ਨੂੰ ਇਹ ਕਹਿੰਦੇ ਨੇ ਅਸੀਂ ਸਾਨੂੰ ਤਾਂ ਇਹਨਾਂ ਦੇ ਚਰਨ ਧੋ ਧੋ ਕੇ ਪੀਣੇ ਚਾਹੀਦੇ ਆ, ਇਹਨਾਂ ਨੂੰ ਪਤਾ ਨਹੀਂ ਆ,
ਆਪਣੀ ਹੋਂਦ ਦਾ ਆਪਣਾ ਮੂਲ ਪਛਾਣ।
ਇਹਨਾਂ ਨੂੰ ਆਪਣਾ ਪਤਾ ਹੀ ਨਹੀਂ ਆ। ਤੁਸੀਂ ਪਹਿਲਾਂ ਹੀ ਗੁਰੂ ਵਾਲੇ ਹੋ, ਤੁਸੀਂ ਬੱਚੇ ਹੋ, ਤੁਹਾਨੂੰ ਹੀ ਤਾਂ ਗੁਰੂ ਸਾਹਿਬ ਨੇ ਆਪਦਾ ਪੁੱਤਰ ਕਿਹਾ, ਅਸੀਂ ਤਾਂ ਬਾਅਦ ਚ ਆਉਂਦੇ ਆ, ਸਾਡਾ ਤਾਂ ਕੋਈ ਹੈ ਨਹੀਂ, ਤੁਸੀਂ ਸਾਡੇ ਤੋਂ ਬਹੁਤ ਉੱਪਰ ਹੋ, ਤੁਸੀਂ ਸਾਡੇ ਸਿਰ ਦੇ ਤਾਜ ਹੋ ਤੇ ਤੁਸੀਂ ਰੁਲ ਰਹੇ ਹੋ, ਉਹਦਾ ਕਾਰਨ ਤੁਸੀਂ ਆਪ ਖੁਦ ਹੋ।
ਵਾਹ ਜੀ, ਬਿਲਕੁਲ।
ਤੇ ਸਾਡੇ ਉਹ ਜਿਹੜੇ ਰਾਜਨੀਤਿਕ ਤੇ ਜਾਂ ਕਹਿ ਲਈਏ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਇਆ, ਉਹ ਲੀਡਰ ਉਹ ਗੁਨੇਗਾਰ ਆ, ਤੁਸੀਂ ਓਨੇ ਜ਼ਿਆਦਾ ਨਹੀਂ ਹੈਗੇ। ਪਰ ਮੈਂ ਤੁਹਾਨੂੰ ਅੱਜ ਖੁੱਲ੍ਹ ਕੇ ਦੱਸਣਾ ਚਾਹੁੰਦਾ ਔਰ ਕੈਮਰੇ ਦੇ ਸਾਹਮਣੇ ਦੱਸਣਾ ਚਾਹੁੰਦਾ, ਸਾਰੇ ਚੈਨਲ ਦੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਇਹ ਰੰਗਰੇਟੇ ਜਿਨ੍ਹਾਂ ਨੂੰ ਮਾੜੇ ਸ਼ਬਦ ਬੋਲ ਕੇ ਹਟਾਇਆ ਜਾਂਦਾ, ਜਿਨ੍ਹਾਂ ਦੀ ਪਰਛਾਵਾਂ ਪੈਣ ਦੇ ਉੱਤੇ ਹੈ ਨਾ ਇਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਸੀ, ਸਿੱਕੇ ਕ ਸਿੱਕੇ ਢਲ ਕੇ ਇਹਨਾਂ ਦੇ ਕੰਨ ਦੇ ਵਿੱਚ ਪਾਏ ਜਾਂਦੇ ਸੀ, ਇਹਨਾਂ ਨੇ ਰੱਬ ਦੀ ਗੱਲ ਸੁਣ ਲਈ।
ਦੁਰਕਾਰਿਆ ਜਾਂਦਾ ਹੈ।
ਅਤੇ ਕਈ ਵਾਰੀ ਤਾਂ ਸਾਨੂੰ ਇਹੋ ਜਿਹਾ ਕੁਝ ਵੀ ਦੇਖਣਾ ਪਿਆ ਵੀ ਔਰਤਾਂ ਨੂੰ ਆਪਣੀ ਛਾਤੀ ਢੱਕਣ ਵਾਸਤੇ ਵੀ ਟੈਕਸ ਦੇਣਾ ਪੈਂਦਾ ਸੀ, ਉਹ ਇਹ ਬੰਦੇ ਹੁੰਦੇ ਸੀ। ਅਤੇ ਇਹਨਾਂ ਨੂੰ ਚੱਕ ਕੇ ਗੁਰੂ ਨੇ ਸੀਨੇ ਨਾਲ ਲਾਇਆ ਅਤੇ ਕਿਹਾ ਰੰਗਰੇਟਾ ਗੁਰੂ ਕਾ ਬੇਟਾ। ਇਹਨਾਂ ਨੂੰ ਆਪਣਾ ਮੁੱਲ ਹੀ ਨਹੀਂ ਪਤਾ ਹੈਗਾ। ਅੱਜ ਮੈਂ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਇਸ ਮੁੱਲ ਦੇ ਵਾਰਸ ਹੋ, ਤੁਸੀਂ ਨਿਮਾਣਿਆਂ ਵਾਂਗੂ ਨਾ ਖੜ੍ਹੇ ਹੋਵੋ, ਤੁਸੀਂ ਹਿੱਕ ਤਾਣ ਕੇ ਖੜ੍ਹੇ ਹੋ, ਤੁਸੀਂ ਉਹ ਕਲਗੀਧਰ ਪਿਤਾ ਦੇ ਪੁੱਤਰ ਹੋ। ਅੱਜ ਜੇ ਤੁਸੀਂ ਉਹ ਬਣ ਕੇ ਤੁਹਾਨੂੰ ਇੰਨਾ ਖੁਸ਼ ਹੋਵੇਗਾ ਅਤੇ ਉਹ ਤੁਹਾਡੇ ਨਾਲ ਲੱਗੇਗਾ ਤਾਂ ਤੁਹਾਨੂੰ ਇੱਕ ਚੀਜ਼ ਦਾ ਅਹਿਸਾਸ ਜ਼ਰੂਰ ਆ ਜਾਊਗਾ, ਹਾਂ ਵੀ ਅਸੀਂ ਵੀ ਇਸ ਧਰਤੀ ਦੇ ਉੱਤੇ ਆਏ ਸੀ, ਤੁਹਾਡਾ ਕੋਈ ਵਜੂਦ ਆ। ਨਹੀਂ ਤਾਂ ਕਈ ਜੰਮਦੇ ਆ ਕੀੜੇ ਮਕੌੜਿਆਂ ਵਾਂਗੂ ਮਰ ਜਾਂਦੇ ਆ, ਕਿਸੇ ਨੂੰ ਕੋਈ ਪਰਵਾਹ ਨਹੀਂ ਹੁੰਦੀ। ਲੇਕਿਨ ਜਿਹੜਾ ਦਸ਼ਮੇਸ਼ ਪਿਤਾ ਦਾ ਪੁੱਤਰ ਜਦੋਂ ਇਸ ਧਰਤੀ ਤੋਂ ਜਾਂਦਾ ਨਾ ਤਾਂ ਉਹਨੂੰ ਦੁਨੀਆ ਯਾਦ ਕਰਦੀ ਆ। ਇਹ ਤੁਸੀਂ ਤੈਅ ਕਰਨਾ ਹੁਣ। ਸਾਡਾ ਤਾਂ ਵੀਰੇ ਅਸੀਂ ਤਾਂ ਗੁਰੂ ਦੇ ਘਰ ਦੇ ਕੁੱਤੇ ਆ, ਅਸੀਂ ਤਾਂ ਭੌਂਕਣਾ ਹੀ ਭੌਂਕਣਾ ਵੀ ਭਾਈ ਗੁਰੂ ਦੇ ਲੜ ਲੱਗੋ, ਭਾਈ ਗੁਰੂ ਤੋਂ ਬਿਨਾਂ ਤੁਹਾਡਾ ਕੋਈ ਨਹੀਂ ਹੈਗਾ। ਜਿਨ੍ਹਾਂ ਨੇ ਚੱਕ ਕੇ ਸੁੱਤੇ ਹੋਏ ਮਰੇ ਹੋਇਆਂ ਨੂੰ, ਮੈਂ ਸੁੱਤੇ ਨਹੀਂ ਮਰਿਆ ਹੋਇਆਂ ਨੂੰ ਚੱਕ ਕੇ ਆਪਦੇ ਸੀਨੇ ਨਾਲ ਲਾਇਆ, ਅਸੀਂ ਉਸ ਗੁਰੂ ਦਾ ਦਰ ਨਾ ਛੱਡੀਏ। ਸਾਡੀਆਂ ਬੇਨਤੀਆਂ ਹੀ ਆ, ਖਾਲਸਾ ਬੇਨਤੀਆਂ ਦਾ ਮੁਹਤਾਜ ਆ, ਉਹਨੇ ਬੇਨਤੀਆਂ ਹੀ ਕਰਦੇ ਰਹਿਣਾ। ਉਹਨੇ ਤਾਂ ਸਿਰਫ ਹੱਥ ਜੋੜਨੇ ਆ, ਕਹਿਣਾ ਜੀ ਆਹ ਤੁਸੀਂ ਕੰਮ ਚੱਲਣਾ, ਅਤੇ ਆਪਦੇ ਆਪ ਨੂੰ ਕਦੇ ਵੀ ਨਿਮਾਣਾ ਜਾਂ ਨੀਵਾਂ ਨਹੀਂ ਸਮਝਣਾ ਹੈਗਾ। ਤੁਸੀਂ ਗੁਰੂ ਦੇ ਸਿੰਘ ਹੋ ਤਾਂ ਗੁਰੂ ਦੇ ਸਿੰਘ ਬਣ ਜਾਓ। ਅੱਜ ਤੋਂ ਇੱਕ ਸਾਲ ਬਾਅਦ ਜੇ ਅਸੀਂ ਤੈਨੂੰ ਖਾਲਸੇ ਰੂਪ ਦੇ ਵਿੱਚ ਵੇਖੀਏ ਨਾ ਤਾਂ ਤੂੰ ਇੱਥੇ ਬਲਖੰਡੀ ਪਿੰਡ ਦੇ ਵਿੱਚ ਮਿਸਾਲ ਬਣੇਗਾ।
ਮਰਜ਼ੀ ਤੇਰੀ ਆ, ਕਿਰਪਾ ਗੁਰੂ ਦੀ ਆ। ਇਹ ਇਹ ਗੁਰੂ ਨੇ ਕਿਰਪਾ ਕਦੋਂ ਕਰਨੀ ਹੈ ਤੇ ਤੇਰੀ ਮਰਜ਼ੀ ਕਦੋਂ ਹੋਣੀ ਆ, ਇਹ ਤੁਸੀਂ ਤੇ ਤੁਹਾਡਾ ਤੇ ਗੁਰੂ ਦਾ ਸੰਬੰਧ ਹੈ। ਸਾਡਾ ਫਰਜ਼ ਸੀ, ਅਸੀਂ ਨਿਭਾ ਚੱਲੇ ਆ। ਤੁਸੀਂ ਗੁਰੂ ਆਇਆ ਜੀ ਆਇਆਂ ਕਹਿ ਕਹਿ ਚੱਲੇ ਤੁਹਾਨੂੰ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਸ ਬਸ ਕੋਈ ਨਹੀਂ। ਸੋ ਇਹ ਸੀ ਸਿੱਖ ਜਥੇਬੰਦੀਆਂ ਔਰ ਪਰਿਵਾਰ, ਪੂਰਾ ਪਿੰਡ, ਸੋ ਜਿਨ੍ਹਾਂ ਨੇ ਅੱਜ ਇੱਕ ਪਰਿਵਾਰ ਨੂੰ ਸਿੱਖ ਧਰਮ ਦੇ ਵਿੱਚ ਦਾਖਲ ਕੀਤਾ ਹੈ। ਸੋ ਦੇਖਦੇ ਰਹੋ P S K T V ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਹੋਰ ਕਿਸੇ ਵਿਸ਼ੇ ਤੇ ਮਿਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।